ਗੁਰੂ ਪਿਆਰਿਓ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਉਚਾਰਨ ਕਰਦੇ ਨੇ, ਫਰਮਾਉਣਾ ਕਰਦੇ ਨੇ, ਤੇਰਾ ਕੀਤਾ ਜਾਤੋ ਨਾਹੀ। ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਤੇਰੇ ਕੀਤੇ ਹੋਏ ਉਪਕਾਰ, ਤੇਰਾ ਕੀਤਾ ਜੋ ਤੂੰ ਇਸ ਸੰਸਾਰ ਦੇ ਉੱਤੇ ਮੇਰੇ ਲਈ ਕੀਤਾ ਹੈ। ਤੁਸੀਂ ਜਿੱਥੇ ਬ੍ਰਹਿਮੰਡ ਬਣਾਇਆ, ਸੰਸਾਰ ਬਣਾਇਆ, ਸੂਰਜ ਬਣਾਇਆ, ਚੰਦਰਮਾ ਬਣਾਇਆ, ਧਰਤੀ ਬਣਾਈ, ਜੀਵ ਜੰਤੂ ਪੈਦਾ ਕੀਤੇ, ਦਰਖਤ, ਹੋਰ ਬਹੁਤ ਕੁਝ ਜਿੱਥੇ ਪੈਦਾ ਕੀਤਾ, ਉੱਥੇ ਤੁਸੀਂ ਮੈਨੂੰ ਵੀ ਘੜਿਆ ਹੈ, ਮੈਨੂੰ ਵੀ ਬਣਾਇਆ ਹੈ। ਤੇ ਗੁਰੂ ਪਿਤਾ ਜੀ, ਤੇਰਾ ਕੀਤਾ, ਤੁਸੀਂ ਇੰਨਾ ਕੁਝ ਮੇਰੇ ਲਈ ਕੀਤਾ ਹੈ, ਪਰ ਮੈਂ ਮੂਰਖ ਨੇ ਜਾਤੋ ਨਾਹੀ ਤੇਰੀ ਕਦਰ ਹੀ ਨਹੀਂ ਕੀਤੀ। ਤੂੰ ਮੇਰੇ ਲਈ ਇੰਨਾ ਸੋਹਣਾ ਬ੍ਰਹਿਮੰਡ ਬਣਾਇਆ ਜੋ ਮੈਂ ਵੇਖ ਰਿਹਾ, ਇੰਨਾ ਸੋਹਣਾ ਸਰੀਰ ਬਣਾਇਆ ਜਿਸ ਦੇ ਨਾਲ ਮੈਂ ਆਪਣਾ ਜੀਵਨ ਬਤੀਤ ਕਰ ਰਿਹਾ, ਇੰਨਾ ਸੋਹਣਾ ਘਰ ਬਾਰ ਦਿੱਤਾ, ਮਾਤਾ ਪਿਤਾ, ਭੈਣ ਭਰਾ, ਸਾਕ ਸੰਬੰਧੀ, ਦੋਸਤ ਮਿੱਤਰ ਦਿੱਤੇ। ਹੇ ਗੁਰਦੇਵ ਪਿਤਾ ਸਤਿਗੁਰੂ, ਜਾਤੋ ਨਾਹੀ, ਮੈਂ ਕਦਰ ਹੀ ਨਹੀਂ ਕੀਤੀ, ਮੈਂ ਤੇਰੇ ਉਪਕਾਰਾਂ ਦਾ ਆਨੰਦ ਮਾਣ ਕੇ ਤੇਰਾ ਸ਼ੁਕਰਾਨਾ ਨਹੀਂ ਕੀਤਾ। ਤੇ ਗੁਰੂ ਪਿਆਰਿਓ, ਇਹ ਗੱਲ ਤਾਂ ਬਾਬਾ ਫਰੀਦ ਸਾਹਿਬ ਮਹਾਰਾਜ ਜੀ ਨੇ ਵੀ ਸਾਨੂੰ ਆਖੀ ਹੈ ਕਿ ਭਾਈ ਅਹਿਸਾਨ ਫਰਾਮੋਸ਼ ਨਾ ਬਣੀਏ, ਤੈਂ ਸਾਹਿਬ ਕੀ ਮੈਂ ਬਾਤ ਨਾ ਜਾਣੀ, ਜੋਬਨ ਖੋਏ ਪਾਛੈ ਪਛਤਾਨੀ। ਮੈਂ ਸਾਹਿਬ ਦੀ, ਰੱਬ ਦੀ, ਅਕਾਲ ਪੁਰਖ ਦੀ ਕਦਰ ਹੀ ਨਹੀਂ ਜਾਣੀ ਕਿ ਰੱਬ ਨੇ ਮੈਨੂੰ ਇੰਨਾ ਕੁਝ ਦਿੱਤਾ ਹੈ ਜਿਸ ਦੀ ਬਦੌਲਤ ਜੋ ਵੀ ਮੈਨੂੰ ਕੁਝ ਮਿਲ ਰਿਹਾ ਹੈ ਜਾਂ ਮਿਲੇਗਾ ਜਾਂ ਮਿਲਿਆ ਸੀ, ਉਹ ਰੱਬ ਦੀ ਬਦੌਲਤ ਮਿਲਿਆ। ਤੇ ਗੁਰੂ ਪਿਆਰਿਓ, ਕਦਰ ਨਾ ਜਾਤੀ, ਮੈਂ ਤਾਂ ਕਦਰ ਹੀ ਨਹੀਂ ਕੀਤੀ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜਿਹੜਾ ਕਿਸੇ ਦੀ ਕਦਰ ਨਹੀਂ ਨਾ ਕਰਦਾ ਦਿੱਤੀ ਹੋਈ ਚੀਜ਼ ਦੀ, ਤਾਂ ਉਹਨੂੰ ਅਹਿਸਾਨ ਫਰਾਮੋਸ਼ ਆਖਿਆ ਜਾਂਦਾ। ਕੌਣ ਹੈ ਅਹਿਸਾਨ ਫਰਾਮੋਸ਼? ਮੰਨ ਲਓ ਜੇ ਆਪਾਂ ਕਿਸੇ ਤੋਂ ਕੋਈ ਚੀਜ਼ ਲੈ ਲਈਏ ਤੇ ਗੁਰੂ ਪਿਆਰਿਓ, ਚੀਜ਼ ਵਰਤ ਕੇ ਅਸੀਂ ਉਹਨੂੰ ਚੀਜ਼ ਨੂੰ ਹੰਢਾ ਕੇ ਮੁੜ ਕੇ ਕਦਰ ਹੀ ਨਾ ਕਰੀਏ, ਭਾਵ ਜਿਹਦੇ ਤੋਂ ਅਸੀਂ ਚੀਜ਼ ਲਈ ਆ ਤੇ ਉਹਦਾ ਕੋਈ ਸ਼ੁਕਰਾਨਾ ਨਾ ਕਰੀਏ, ਧੰਨਵਾਦ ਨਾ ਕਰੀਏ, ਤੇ ਫਿਰ ਅਸੀਂ ਅਹਿਸਾਨ ਫਰਾਮੋਸ਼ ਹੀ ਗਿਣੇ ਜਾਵਾਂਗੇ ਨਾ। ਜਿਵੇਂ ਘਰ ਦੇ ਵਿੱਚ ਸਾਡੇ ਕੋਈ ਪ੍ਰੋਗਰਾਮ ਹੋਵੇ ਤੇ ਗੁਰੂ ਪਿਆਰਿਓ, ਅਸੀਂ ਉਸ ਪ੍ਰੋਗਰਾਮ ਦੇ ਵਿੱਚ ਆਪਣੇ ਗੁਆਂਢੀਆਂ ਤੋਂ ਜਾਂ ਰਿਸ਼ਤੇਦਾਰਾਂ ਤੋਂ ਕਿਸੇ ਤੋਂ ਕੋਈ ਚੀਜ਼ ਮੰਗ ਕੇ ਲੈ ਆਈਏ, ਸਾਰਾ ਕਾਰ ਵਿਹਾਰ ਕਰ ਲਈਏ ਅਤੇ ਉਸ ਤੋਂ ਬਾਅਦ ਅਸੀਂ ਉਸ ਚੀਜ਼ ਨੂੰ, ਅਸੀਂ ਉਸ ਵਸਤੂ ਨੂੰ ਹੰਢਾ ਕੇ, ਵਰਤ ਕੇ ਅਤੇ ਉਹਨਾਂ ਦਾ ਸ਼ੁਕਰਾਨਾ ਨਾ ਕਰੀਏ, ਧੰਨਵਾਦ ਨਾ ਕਰੀਏ, ਤਾਂ ਸਾਨੂੰ ਅਗਲਾ ਅਹਿਸਾਨ ਫਰਾਮੋਸ਼ ਹੀ ਆਖੇਗਾ ਨਾ। ਸਾਨੂੰ ਇਹੀ ਆਖੇਗਾ ਕਿ ਦੇਖ ਭਾਈ, ਜ਼ਰੂਰਤ ਪਈ ਸੀ, ਚੀਜ਼ ਲੈ ਗਿਆ ਵਰਤ ਕੇ, ਮੁੜ ਕੇ ਤਾਂ ਸਾਡਾ ਧੰਨਵਾਦ ਨਹੀਂ ਕੀਤਾ। ਅਤੇ ਸਾਰੀ ਉਮਰ ਉਹ ਸਾਨੂੰ ਇਹ ਸੁਣਾਉਂਦਾ ਰਹੇਗਾ। ਪਰ ਗੁਰੂ ਪਿਆਰਿਓ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜਿਹਨੇ ਸਾਨੂੰ ਇਸ ਸੰਸਾਰ ਦੇ ਉੱਤੇ ਪੈਦਾ ਕੀਤਾ, ਸਰੀਰ ਦਿੱਤਾ, ਸਵਾਸ ਦਿੱਤੇ, ਫਿਰ ਮੈਂ ਦੁਹਰਾ ਦਿਆਂ, ਰਹਿਣ ਲਈ ਧਰਤੀ, ਪੀਣ ਲਈ ਪਾਣੀ, ਵਰਤਣ ਲਈ ਅੱਗ, ਕਿੰਨਾ ਕੁਝ ਹੈ। ਰਿਸ਼ਤੇਦਾਰੀਆਂ, ਸਾਕ ਸੰਬੰਧੀ, ਦੋਸਤ ਮਿੱਤਰ, ਭੈਣ ਭਰਾ, ਮਾਤਾ ਪਿਤਾ, ਕਿੰਨਾ ਕੁਝ ਹੈ ਵਰਤਣ ਨੂੰ। ਅਤੇ ਜੇ ਸ਼ੁਕਰਾਨਾ ਹੀ ਨਹੀਂ ਕੀਤਾ ਤਾਂ ਗੁਰੂ ਪਿਆਰਿਓ ਅਸੀਂ ਅਹਿਸਾਨ ਫਰਾਮੋਸ਼ ਹਾਂ, ਮਤਲਬੀ ਹਾਂ, ਜਿਹਨੂੰ ਮਤਲਬੀ ਆਖਿਆ ਜਾਂਦਾ ਵੀ ਬਸ ਅਸੀਂ ਆਪਣਾ ਮਤਲਬ ਕੱਢ ਲਿਆ, ਮੁੜ ਕੇ ਸਾਨੂੰ ਜ਼ਰੂਰਤ ਨਹੀਂ ਹੈ। ਅਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਇਹੀ ਗੱਲ ਕਹਿੰਦੇ ਨੇ, ਕਹਿੰਦੇ ਅਸੀਂ ਲੋਕਾਂ ਨੇ ਤੇਰੇ ਤੋਂ ਸਵਾਸ ਵੀ ਲਏ, ਜਿੰਦ ਵੀ ਲਈ, ਪ੍ਰਾਣ ਵੀ ਲਏ, ਪਰ ਤੇਰਾ ਕੀਤਾ, ਤੇਰਾ ਇਹ ਕੀਤਾ ਹੋਇਆ ਉਪਕਾਰ ਜਾਤੋ ਨਹੀਂ ਅਸੀਂ ਕਦਰ ਹੀ ਨਹੀਂ ਕੀਤੀ। ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ, ਮੈਨੂੰ ਜੋਗ ਕੀਤੋਈ, ਮੈਨੂੰ ਇੰਨੇ ਜੋਗਾ ਬਣਾ, ਕਿਰਪਾ ਕਰ, ਮਿਹਰ ਕਰ ਕਿ ਮੈਂ ਤੇਰੇ ਦਿੱਤੇ ਹੋਏ ਤੋਹਫੇ ਦਾ, ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰ ਸਕਾਂ, ਕਿਉਂਕਿ ਮੈਂ ਜੀਵਨ ਵਿੱਚ ਇਹਨਾਂ ਚੀਜ਼ਾਂ ਦਾ ਆਨੰਦ ਮਾਣ ਰਿਹਾ। ਮੇਰੇ 'ਤੇ ਮਿਹਰ ਕਰ, ਕਿਰਪਾ ਕਰ, ਮੈਨੂੰ ਜੋਗ ਕੀਤੋਈ, ਤੂੰ ਮੈਨੂੰ ਇੰਨੇ ਜੋਗਾ ਕੀਤਾ ਹੈ, ਕਰ ਦਿੱਤਾ ਹੈ, ਨਹੀਂ ਤਾਂ ਮੇਰੇ ਵਿੱਚ ਕੋਈ ਗੁਣ ਨਹੀਂ ਸੀ ਮੈਂ ਤੇਰੇ ਉਪਕਾਰ ਕਰ ਸਕਦਾ, ਤੇਰੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰ ਸਕਦਾ। ਮੇਰੇ 'ਤੇ ਮਿਹਰ ਕਰ, ਤੂੰ ਮੇਰੇ ਲਈ ਇੰਨਾ ਕੁਝ ਕੀਤਾ ਅਤੇ ਮੇਰੇ 'ਤੇ ਕਿਰਪਾ ਕਰ, ਮੈਨੂੰ ਯੋਗ ਬਣਾ, ਲਾਇਕ ਬਣਾ, ਕਾਬਲ ਬਣਾ ਇਸ ਚੀਜ਼ ਦੇ ਕਿ ਮੈਂ ਆਪ ਜੀ ਦੇ ਦਿੱਤੇ ਹੋਏ ਉਪਕਾਰਾਂ ਨੂੰ ਵਰਤ ਕੇ ਆਪ ਜੀ ਦਾ ਸ਼ੁਕਰਾਨਾ ਕਰਾਂ, ਬੇਨਤੀ ਕਰਾਂ। ਕੀ ਕਹਿ ਰਹੇ ਨੇ? ਮੈਂ ਨਿਰਗੁਣਿਆਰੇ ਕੋ ਗੁਣ ਨਾਹੀ। ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਮੈਂ ਨਿਰਗੁਣਿਆਰਾ, ਭਾਵ ਮੈਂ ਗੁਣਹੀਨ ਹਾਂ, ਮੇਰੇ ਵਿੱਚ ਗੁਣ ਹੀ ਨਹੀਂ ਕੋਈ। ਜੇ ਮੇਰੇ ਵਿੱਚ ਕੋਈ ਗੁਣ ਹੁੰਦਾ, ਮੈਨੂੰ ਇਹ ਭਲੀ ਭਾਂਤ ਪਤਾ ਲੱਗ ਜਾਣਾ ਸੀ, ਸਮਝ ਲੱਗ ਜਾਣੀ ਸੀ ਪਾਤਸ਼ਾਹ ਜੀ ਕਿ ਤੁਸੀਂ ਮੇਰੇ ਲਈ ਇੰਨਾ ਕੁਝ ਕਰ ਰਹੇ ਹੋ ਅਤੇ ਮੈਂ ਆਪ ਜੀ ਦਾ ਸ਼ੁਕਰਾਨਾ ਵੀ ਨਹੀਂ ਕਰ ਸਕਦਾ।
ਜਦੋਂ ਕੋਈ ਬੰਦਾ ਲੰਘਿਆ ਜਾਵੇ, ਜੇ ਕਿਸੇ ਦਾ ਰੁਮਾਲ ਵੀ ਡਿੱਗ ਜਾਵੇ ਨਾ, ਅਸੀਂ ਜਦੋਂ ਚੁੱਕ ਕੇ ਫੜਾਉਂਦੇ ਹਾਂ, ਅਗਲਾ ਧੰਨਵਾਦ ਕਰਕੇ ਜਾਂਦਾ, thank you ਕਹਿ ਕੇ ਜਾਂਦਾ, ਪਾਤਸ਼ਾਹ ਜੀ ਅਸੀਂ ਤਾਂ ਉਹਨਾਂ ਤੋਂ ਵੀ ਗਏ ਗੁਜ਼ਰੇ ਹਾਂ, ਤੁਸੀਂ ਇੰਨਾ ਕੁਝ ਕੀਤਾ, ਅਸੀਂ ਸ਼ੁਕਰਾਨਾ ਹੀ ਨਹੀਂ ਕੀਤਾ ਤੁਹਾਡਾ। ਕਿਉਂ ਨਹੀਂ ਕੀਤਾ? ਕਾਰਨ ਇਹ ਸੀ ਕਿ ਮੈਂ ਨਿਰਗੁਣਿਆਰੇ, ਅਸੀਂ ਗੁਣਹੀਨ ਸਾਂ, ਸਾਨੂੰ ਕੋਈ ਸਾਡੇ ਵਿੱਚ ਕੋਈ ਗੁਣ ਨਹੀਂ ਸੀ। ਸਤਿਗੁਰ ਜੀ ਕੋ ਗੁਣ ਨਾਹੀ, ਕੋਈ ਗੁਣ ਨਹੀਂ ਸੀ। ਆਪੇ ਤਰਸ ਪਇਓਈ, ਇਹ ਆਪੇ ਹੀ ਤੇਰੀ ਮਿਹਰ ਹੋਈ ਹੈ, ਤੇਰੀ ਰਹਿਮਤ ਹੋਈ ਹੈ, ਤੈਨੂੰ ਸਾਡੇ ਉੱਤੇ ਤਰਸ ਆਇਆ, ਦਇਆ ਆਈ ਤੇ ਸੱਚੇ ਪਾਤਸ਼ਾਹ ਸਾਡੇ ਤੇ ਤੂੰ ਬਖਸ਼ਿਸ਼ ਕੀਤੀ, ਕਿਰਪਾ ਕੀਤੀ। ਜਦੋਂ ਕਿਰਪਾ ਕੀਤੀ ਹੈ ਫਿਰ ਹੋਇਆ ਕੀ? ਤਰਸ ਪਿਆ ਮਹਿਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਜਦੋਂ ਤਰਸ ਕੀਤਾ ਨਾ ਸਤਿਗੁਰ ਨੇ, ਤਾਂ ਮਿਹਰ ਵੀ ਹੋਈ ਹੈ ਤੇ ਰਹਿਮਤ ਵੀ ਹੋਈ ਹੈ। ਮਹਿਰਾਮਤ, ਇਹ ਦੋ ਸ਼ਬਦਾਂ ਦੇ ਸੁਮੇਲ ਤੋਂ ਇੱਕ ਸ਼ਬਦ ਬਣਾਇਆ, ਮਿਹਰ ਤੇ ਰਹਿਮਤ। ਹੇ ਅਕਾਲ ਪੁਰਖ ਜੀ, ਤੁਹਾਡੀ ਮਿਹਰ ਵੀ ਹੋਈ ਹੈ ਤੇ ਰਹਿਮਤ ਵੀ ਹੋਈ ਹੈ। ਤੇ ਮਿਹਰ ਤੇ ਰਹਿਮਤ ਹੋਣ ਦੇ ਨਾਲ ਕੀ ਹੋਇਆ? ਸਤਿਗੁਰ ਸੱਜਣ ਮਿਲਿਆ। ਸਾਨੂੰ ਐਸਾ ਸੱਜਣ ਮਿਲ ਗਿਆ ਜਿਹੜਾ ਸਾਡਾ ਸਤਿਗੁਰ ਹੈ। ਆਖੋ ਸਤਿਨਾਮ। ਦੁਨੀਆ ਤੇ ਐਸਾ ਸੱਜਣ ਕੋਈ ਨਹੀਂ, ਸਤਿਗੁਰ ਵਰਗਾ ਸੱਜਣ ਦੁਨੀਆ ਤੇ ਨਹੀਂ ਮਿਲੇਗਾ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹ। ਜਿਸ ਦੇ ਕੋਲ ਬੈਠ ਕੇ ਸ਼ੋਭਾ ਪ੍ਰਾਪਤ ਕਰੀਏ, ਐਸਾ ਸਤਿਗੁਰ ਭਾਗਾਂ ਨਾਲ ਹੀ ਮਿਲਦਾ ਹੈ। ਸੋ ਗੁਰੂ ਪਿਆਰਿਓ, ਸਤਿਗੁਰ ਸੱਚਾ ਗੁਰੂ, ਗੁਰੂ ਕਿਹਨੂੰ ਆਖਿਆ ਜਾਂਦਾ? ਗੁਰੂ ਉਹ ਹੈ ਜਿਹੜਾ ਅਗਿਆਨਤਾ ਦੇ ਵਿੱਚੋਂ ਕੱਢ ਕੇ ਗਿਆਨ ਵੱਲ ਲੈ ਕੇ ਜਾਂਦਾ, ਹਨੇਰੇ ਦੇ ਵਿੱਚੋਂ ਕੱਢ ਕੇ ਪ੍ਰਕਾਸ਼ ਦੇ ਵਿੱਚ ਲੈ ਕੇ ਜਾਂਦਾ ਹੈ, ਉਸ ਨੂੰ ਗੁਰੂ ਆਖਿਆ ਜਾਂਦਾ। ਤੇ ਗੁਰੂ ਪਿਆਰਿਓ, ਸਾਡੇ ਸਤਿਗੁਰਾਂ ਨੇ ਸਾਨੂੰ ਅਗਿਆਨਤਾ ਦੇ ਵਿੱਚੋਂ ਕੱਢ ਕੇ ਪ੍ਰਕਾਸ਼ ਦੇ ਵਿੱਚ ਲੈ ਕੇ ਗਏ, ਚਾਨਣੇ ਦੇ ਵਿੱਚ ਲੈ ਕੇ ਗਏ। ਸੋ ਇਹ ਸਤਿਗੁਰ ਨੇ ਬਖਸ਼ਿਸ਼ ਕੀਤੀ ਹੈ, ਕਿਰਪਾ ਕੀਤੀ ਹੈ। ਨਹੀਂ ਅੱਜ ਦੇ ਵੀ ਬਹੁਤ ਗੁਰੂ ਨੇ, ਉਹ ਆਪਣੇ ਚੇਲਿਆਂ ਨੂੰ, ਆਪਣੇ ਮੁਰੀਦਾਂ ਨੂੰ, ਆਪਣੇ ਸੇਵਕਾਂ ਨੂੰ, ਜਿਹੜੇ ਉਹਨਾਂ ਨਾਲ ਲੋਕ ਜੁੜੇ ਨੇ, ਜਿਨ੍ਹਾਂ ਨੂੰ ਅਸੀਂ ਸੰਗਤ ਕਹਿ ਦਿੰਦੇ ਹਾਂ, ਐਸੇ ਵੀ ਗੁਰੂ ਨੇ ਉਹਨਾਂ ਨੂੰ ਹਨੇਰੇ ਚੋਂ ਹੀ ਨਹੀਂ ਕੱਢਣਾ ਚਾਹੁੰਦੇ। ਆਖੋ ਸਤਿਨਾਮ। ਉਹ ਇਹੀ ਚਾਹੁੰਦੇ ਨੇ ਭਾਈ ਇਹ ਅਗਿਆਨਤਾ ਦੇ ਵਿੱਚ ਫਸੇ ਰਹਿਣ, ਇਹ ਹਨੇਰੇ ਦੇ ਵਿੱਚ ਰਹਿਣ, ਜਿੰਨਾ ਤੱਕ ਇਹ ਹਨੇਰੇ ਦੇ ਵਿੱਚ ਰਹਿਣਗੇ ਸਾਨੂੰ ਫਾਇਦਾ ਮਿਲੇਗਾ। ਅਸੀਂ ਇਹਨਾਂ ਨੂੰ ਜਿੰਨਾ ਮਰਜ਼ੀ ਲੁੱਟੀ ਜਾਈਏ, ਜਿੰਨਾ ਮਰਜ਼ੀ ਠੱਗੀ ਜਾਈਏ, ਇਹਨਾਂ ਨੂੰ ਪਤਾ ਨਹੀਂ ਲੱਗੇਗਾ। ਉਹ ਚਾਹੁੰਦੇ ਨੇ ਕਿ ਇਹਨਾਂ ਨੂੰ ਹਨੇਰੇ ਵਿੱਚ ਰੱਖਿਆ ਜਾਏ, ਤੇ ਅਜਿਹਾ ਉਹ ਆਪਣੇ ਸ਼ਬਦਾਂ ਦਾ ਹਨੇਰ ਉਹਨਾਂ ਦੇ ਦਿਮਾਗਾਂ ਦੇ ਵਿੱਚ ਪਾਉਂਦੇ ਨੇ। ਬਸ ਗੁਰੂ ਪਿਆਰਿਓ, ਉਹ ਭਗਤ ਤਾਂ ਬਣਦੇ ਨੇ ਪਰ ਅੰਧ ਭਗਤ ਬਣ ਜਾਂਦੇ ਨੇ, ਅੰਨੇ ਭਗਤ ਬਣ ਜਾਂਦੇ ਨੇ। ਕੋਈ ਤਰਕ ਨਹੀਂ, ਕੋਈ ਦਲੀਲ ਨਹੀਂ, ਕੋਈ ਉਹ ਅੱਗੇ ਸਵਾਲ ਨਹੀਂ ਕਰ ਸਕਦੇ।
ਪਰ ਜੋ ਉਹਨਾਂ ਨੂੰ ਉਹਨਾਂ ਦਾ ਗੁਰੂ ਕਹਿੰਦਾ ਉਹੀ ਕੰਮ ਕਰੀ ਜਾਂਦੇ ਨੇ। ਤੇ ਗੁਰੂ ਪਿਆਰਿਓ, ਗੁਰੂ ਉਹ ਹੈ ਜਿਹੜਾ ਅਗਿਆਨਤਾ ਦੇ ਵਿੱਚੋਂ ਕੱਢੇ, ਪਖੰਡ ਦੇ ਵਿੱਚੋਂ ਕੱਢੇ, ਵਹਿਮਾਂ ਭਰਮਾਂ ਦੇ ਵਿੱਚੋਂ ਕੱਢੇ। ਨਹੀਂ ਤਾਂ ਐਸੇ ਵੀ ਗੁਰੂ ਬੈਠੇ ਨੇ ਜਿਹੜੇ ਕਹਿੰਦੇ ਨੇ ਭਾਈ ਤੂੰ ਨਹਿਰ ਦੇ ਵਿੱਚ ਨਾਰੀਅਲ ਤਾਰਿਆ, ਤੂੰ ਚੌਂਕ ਦੇ ਵਿੱਚ ਲੱਡੂ ਰੱਖਿਆ, ਤੂੰ ਚੌਂਕ ਦੇ ਵਿੱਚ ਝਾੜੂ ਖਿਲਾਰ ਕੇ ਆ ਜਾ ਜਿੱਥੇ ਚੁਰਸਤਾ ਹੋਵੇ। ਐਸੇ ਵੀ ਗੁਰੂ ਬੈਠੇ ਨੇ। ਕੀ ਇਹ ਹਨੇਰੇ ਦੇ ਵਿੱਚੋਂ ਪ੍ਰਕਾਸ਼ ਵੱਲ ਲੈ ਕੇ ਜਾਣਾ ਚਾਹੁੰਦੇ ਨੇ? ਨਹੀਂ। ਤੇ ਗੁਰੂ ਪਿਆਰਿਓ, ਇਹ ਕੀ ਕਰਨਾ ਚਾਹੁੰਦੇ ਨੇ? ਇਹ ਸਿਰਫ ਤੇ ਸਿਰਫ ਅਗਿਆਨਤਾ ਦੇ ਵਿੱਚ ਰੱਖ ਕੇ ਉਹਨਾਂ ਨੂੰ ਲੁੱਟਣਾ ਚਾਹੁੰਦੇ ਨੇ। ਤੇ ਤੋਰੀ ਫੁਲਕਾ ਹੀ ਤਾਂ ਚੱਲੇਗਾ। ਹੱਥਾਂ ਦੇ ਵਿੱਚ ਜਿਹੜੀਆਂ ਸੋਨੇ ਦੀਆਂ ਛਾਂਪਾਂ ਪਾਈਆਂ ਨੇ, ਗਲਾਂ ਵਿੱਚ ਸੋਨੇ ਦੀਆਂ ਚੈਨੀਆਂ ਪਾਈਆਂ ਨੇ, ਉਹ ਅੰਨੇ ਭਗਤ ਤਾਂ ਹੀ ਦੇਣਗੇ ਜੇ ਇਹਨਾਂ ਦੇ ਉੱਤੇ ਅਗਿਆਨਤਾ ਦਾ ਜਾਲ ਵਿਛਾਇਆ ਹੋਏ। ਪਰ ਉਹ ਨਹੀਂ ਚਾਹੁੰਦੇ ਕਿ ਇਹਨਾਂ ਨੂੰ ਅਗਿਆਨਤਾ ਵਿੱਚੋਂ ਕੱਢਿਆ ਜਾਏ। ਐਸੇ ਵੀ ਗੁਰੂ ਨੇ। ਪਰ ਸਾਡਾ ਜਿਹੜਾ ਸਤਿਗੁਰ ਹੈ ਗੁਰੂ ਪਿਆਰਿਓ, ਉਹਨੇ ਸਾਡੇ 'ਤੇ ਰਹਿਮਤ ਕੀਤੀ ਹੈ, ਤਰਸ ਕੀਤਾ ਉਹਨੇ ਸਾਡੇ 'ਤੇ। ਜਦੋਂ ਤਰਸ ਕੀਤਾ ਨਾ, ਫਿਰ ਉਹਨੇ ਸਾਨੂੰ ਅਗਿਆਨਤਾ ਦੇ ਵਿੱਚੋਂ ਬਾਹਰ ਕੱਢ ਲਿਆ। ਤਰਸ ਪਿਆ ਮਹਿਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ। ਹੇ ਨਾਨਕ, ਹੁਣ ਐਸੀ ਅਵਸਥਾ ਬਣ ਗਈ, ਜੇ ਨਾਮ ਮਿਲਦਾ ਨਾ ਮੈਨੂੰ ਰੱਬ ਦਾ ਤਾਂ ਮੈਂ ਜਿਉਂਦਾ, ਤਾਂ ਮੈਂ ਆਤਮਿਕ ਤੌਰ 'ਤੇ ਜਿਉਣਾ। ਆਖਾਂ ਜੀਵਾਂ ਵਿਸਰੈ ਮਰ ਜਾਊਂ, ਜੇ ਵਿਸਰ ਜਾਂਦਾ ਤਾਂ ਮੈਂ ਮਰ ਜਾਂਦਾ ਹਾਂ। ਜਦੋਂ ਨਾਮ ਮਿਲਦਾ ਹੈ ਤਾਂ ਮੈਂ ਜਿਉਂਦਾ ਹਾਂ, ਤੇ ਨਾਮ ਮਿਲਣ ਦੇ ਨਾਲ ਜਿਉਂਦੇ ਹੋਣ ਕਰਕੇ ਤਨ ਮਨ ਥੀਵੈ ਹਰਿਆ, ਜਿਹੜਾ ਮੇਰਾ ਤਨ ਹੈ ਤੇ ਮਨ ਹੈ ਉਹ ਹਰਿਆ ਰਹਿੰਦਾ ਹੈ, ਹਮੇਸ਼ਾ ਸੋਹਣਾ ਤੇ ਸੁਚੱਜਾ ਬਣਿਆ ਰਹਿੰਦਾ ਹੈ। ਜੀਵਨ ਵਿੱਚ ਸੁੱਕਾਪਨ ਨਹੀਂ, ਹੰਕਾਰ ਨਹੀਂ, ਹਉਮੈ ਨਹੀਂ, ਕ੍ਰੋਧ ਨਹੀਂ, ਲੋਭ ਨਹੀਂ, ਤ੍ਰਿਸ਼ਨਾ ਨਹੀਂ, ਦਵੈਸ਼ ਭਾਵਨਾ ਨਹੀਂ, ਠੱਗੀ ਨਹੀਂ, ਚੋਰੀ ਨਹੀਂ, ਕੋਈ ਨਫ਼ਰਤਬਾਜ਼ੀ ਨਹੀਂ। ਤੇ ਮੇਰੇ ਜੀਵਨ ਦੇ ਵਿੱਚ ਹੈ ਤਾਂ ਨਾਮ ਹੈ। ਤੇ ਗੁਰੂ ਪਿਆਰਿਓ, ਸਤਿਗੁਰ ਹੀ ਇਹ ਬਖਸ਼ਿਸ਼ ਕਰਦਾ ਹੈ, ਸਤਿਗੁਰ ਹੀ ਇਹ ਰਹਿਮਤ ਕਰਦਾ ਹੈ। ਤਰਸ ਪਿਆ ਮਹਿਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੇ ਹਰਿਆ, ਤਨ ਤੇ ਮਨ ਹਰਿਆ ਹੋ ਜਾਂਦਾ ਹੈ। ਤੇ ਸਤਿਗੁਰ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ ਆਪਣੇ ਸੇਵਕ ਤੇ। ਅਸੀਂ ਆਪਣੇ ਆਪ ਨੂੰ ਗੁਰੂ ਵਾਲੇ ਅਖਵਾਉਂਦੇ ਹਾਂ, ਗੁਰੂ ਪਿਆਰਿਓ, ਸਾਡੇ ਸਤਿਗੁਰ ਸਾਡੇ ਤੇ ਇਹੋ ਬਖਸ਼ਿਸ਼ ਕਰਦੇ ਨੇ, ਜਦੋਂ ਅਸੀਂ ਸਤਿਗੁਰ ਅੱਗੇ ਆ ਕੇ ਨਤਮਸਤਕ ਹੁੰਦੇ ਹਾਂ, ਮੱਥਾ ਟੇਕਦੇ ਹਾਂ, ਤਾਂ ਸਾਡੇ ਸਤਿਗੁਰ ਇਹੋ ਕਹਿੰਦੇ ਨੇ, ਭਾਈ ਜਿਹੜੀ ਆਪਣੀ ਮੱਤ ਹੈ ਉਹ ਸਾਡੇ ਸਨਮੁਖ ਰੱਖ ਦੇ। ਸਾਨੂੰ ਤੇਰੇ ਧਨ ਦੀ, ਦੌਲਤ ਦੀ, ਪੈਸਿਆਂ ਦੀ ਉਮੀਦ ਨਹੀਂ, ਸਾਨੂੰ ਤੇਰੇ ਮਸਤਕ ਦੀ ਲੋੜ ਹੈ, ਸਾਨੂੰ ਤੇਰੀ ਸੁਰਤ ਦੀ ਜ਼ਰੂਰਤ ਹੈ, ਕਿਉਂਕਿ ਅਸੀਂ ਤੇਰੀ ਸੁਰਤ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਪ੍ਰਕਾਸ਼ ਕਰਨਾ ਹੈ। ਸਾਡਾ ਗੁਰੂ ਸਾਡੇ ਤੋਂ ਸਿਰ ਮੰਗ ਰਿਹਾ ਹੈ। ਤੇ ਜਦੋਂ ਵਿਸਾਖੀ ਵਾਲੇ ਦਿਨ ਖਾਲਸਾ ਸਾਜਿਆ, ਉਦੋਂ ਸਤਿਗੁਰਾਂ ਨੇ ਸਾਡੇ ਤੋਂ ਸੀਸ ਮੰਗੇ ਸਨ। ਤੇ ਗੁਰੂ ਪਿਆਰਿਓ, ਇਹ ਸੀਸ ਸਤਿਗੁਰ ਸੱਚੇ ਪਾਤਸ਼ਾਹ ਹੁਣ ਵੀ ਮੰਗ ਰਹੇ ਨੇ ਤੇ ਰਹਿੰਦੀ ਦੁਨੀਆ ਤੱਕ ਮੰਗਣਗੇ। ਇਹ ਜਿਹੜੇ ਸੀਸ ਨੇ, ਸੀਸ ਦੇ ਵਿੱਚ ਮੱਤ ਪਈ ਹੈ, ਸੁਰਤ ਪਈ ਹੈ, ਅਕਲ ਪਈ ਹੈ। ਸਤਿਗੁਰ ਕਹਿੰਦੇ ਇਹ ਜਿਹੜੀ ਮੱਤ ਹੈ ਮੇਰੇ ਅੱਗੇ ਰੱਖ। ਤੇ ਸਤਿਗੁਰ ਕਹਿੰਦੇ ਗੁਰ ਕੀ ਮੱਤ ਤੂੰ ਲੇਹ ਇਆਨੇ, ਹੇ ਅਣਜਾਣ ਮਨੁੱਖ, ਆਪਣਾ ਸਿਰ ਮੈਨੂੰ ਭੇਟ ਕਰ ਤੇ ਫਿਰ ਗੁਰ ਕੀ ਮੱਤ ਲੈ ਤੂੰ। ਹੇ ਅਣਜਾਣ, ਗੁਰੂ ਦੀ ਮੱਤ ਲੈ। ਜੇ ਗੁਰੂ ਦੀ ਮੱਤ ਲਈ ਨਾ ਨਾ ਤੂੰ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਰੱਬ ਦੀ ਭਗਤੀ ਤੋਂ ਬਿਨਾਂ ਆਪਣੇ ਆਪ ਨੂੰ ਵੱਡੇ ਵੱਡੇ ਚਤੁਰ ਚਲਾਕ ਸਿਆਣੇ ਕਹਾਉਣ ਵਾਲੇ ਵੀ ਡੁੱਬ ਗਏ। ਇਸ ਕਰਕੇ ਜੀਵਨ ਦੇ ਵਿੱਚ ਸਤਿਗੁਰ ਹੋਣਾ ਜ਼ਰੂਰੀ ਹੈ। ਤੇ ਗੁਰੂ ਪਿਆਰਿਓ, ਸਤਿਗੁਰ ਨੂੰ ਸਾਡਾ ਫਰਜ਼ ਬਣਦਾ ਕਿ ਅਸੀਂ ਸੱਜਣ ਬਣਾ ਕੇ ਰੱਖੀਏ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵੇਖੋ ਕਿੱਡੀ ਕਮਾਲ ਦੀ ਗੱਲ ਕਹਿ ਰਹੀ ਹੈ। ਸਤਿਗੁਰ ਨੂੰ ਜਿੱਥੇ ਮਾਤਾ ਆਖਿਆ ਗਿਆ, ਪਿਤਾ ਆਖਿਆ ਗਿਆ, ਭਾਈ ਆਖਿਆ ਗਿਆ, ਭਰਾ ਆਖਿਆ ਗਿਆ, ਤੇ ਗੁਰੂ ਪਿਆਰਿਓ ਉੱਥੇ ਸਤਿਗੁਰ ਨੂੰ ਸੱਜਣ ਬਣਾ ਕੇ ਰੱਖ, ਮਿੱਤਰ ਬਣਾ ਕੇ ਰੱਖ। ਮਿੱਤਰ ਸ਼ਬਦ ਸਤਿਗੁਰਾਂ ਨੇ ਇਸ ਲਈ ਵਰਤਿਆ, ਜਿਹੜਾ ਮਿੱਤਰ ਹੁੰਦਾ ਨਾ, ਦੋਸਤ ਹੁੰਦਾ, ਉਹਦੇ ਨਾਲ ਅਸੀਂ ਉਹ ਗੱਲਾਂ ਵੀ ਸਾਂਝੀਆਂ ਕਰ ਲੈਂਦੇ ਹਾਂ ਜਿਹੜੀ ਗੱਲ ਘਰੇ ਕਰਨ ਵਾਲੀ ਨਹੀਂ ਹੁੰਦੀ, ਭਰਾਵਾਂ ਵਿੱਚ ਕਰਨ ਵਾਲੀ ਨਹੀਂ ਹੁੰਦੀ, ਦੁਨੀਆ ਕੋਲੇ ਕਰਨ ਵਾਲੀ ਨਹੀਂ ਹੁੰਦੀ। ਅਸੀਂ ਸੱਜਣਾ ਕੋਲ, ਮਿੱਤਰਾਂ ਕੋਲ ਉਹ ਵੀ ਗੱਲ ਕਰ ਲੈਂਦੇ ਹਾਂ। ਇਸ ਕਰਕੇ ਸਤਿਗੁਰ ਕਹਿੰਦੇ ਉਹ ਮਨੁੱਖਾ, ਓਏ ਗੁਰਸਿੱਖਾ, ਆਪਣੇ ਸਤਿਗੁਰ ਨੂੰ ਸੱਜਣ ਬਣਾ। ਜਿਹੜੀ ਵੀ ਤੇਰੇ ਮਨ ਵਿੱਚ ਕੋਈ ਵੀ ਗੱਲ ਹੈ ਨਾ, ਆਪਣੇ ਸਤਿਗੁਰ ਸੱਜਣ ਨੂੰ ਦੱਸ ਤੇ ਤੇਰਾ ਸਤਿਗੁਰ ਸੱਜਣ ਉਸ ਗੱਲ ਨੂੰ ਨਿਵਰਤ ਕਰੇਗਾ, ਸਮਝੇਗਾ, ਉਹਦਾ ਹੱਲ ਲੱਭੇਗਾ ਤੇ ਤੇਰੇ ਜੀਵਨ ਦਾ ਬੇੜਾ ਪਾਰ ਕਰ ਦੇਵੇਗਾ। ਤੇ ਗੁਰੂ ਪਿਆਰਿਓ, ਸਤਿਗੁਰ ਤੋਂ ਵੱਡਾ ਕੋਈ ਸੱਜਣ ਨਹੀਂ ਹੈ ਤੇ ਨਾ ਕਦੇ ਜੀਵਨ ਦੇ ਵਿੱਚ, ਜ਼ਿੰਦਗੀ ਦੇ ਵਿੱਚ ਮਿਲੇਗਾ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੈ ਦਿਸਨ। ਸੱਜਣ ਐਸੇ ਹੋਣੇ ਚਾਹੀਦੇ ਨੇ ਜਦੋਂ ਸਾਡੇ ਤੋਂ ਲੇਖਾ ਮੰਗਿਆ ਜਾਏ ਨਾ ਵੀ ਭਾਈ ਦੁਨੀਆ 'ਤੇ ਕੀਤਾ ਕੀ ਹੈ, ਤਾਂ ਉੱਥੇ ਸਾਨੂੰ ਜਵਾਬ ਨਾ ਦੇਣਾ ਪਵੇ, ਸਾਨੂੰ ਤਰਲੇ ਨਾ ਕੱਢਣੇ ਪੈਣ, ਹਾੜੇ ਨਾ ਕੱਢਣੇ ਪੈਣ, ਮਿੰਨਤਾਂ ਨਾ ਕਰਨੀਆਂ ਪੈਣ। ਸਾਡੀ ਜਗ੍ਹਾ 'ਤੇ ਸਾਡਾ ਸੱਜਣ ਖੜ੍ਹ ਜਾਵੇ। ਸੱਜਣ ਕਵੇ ਜੀ ਇਹਦੇ ਤੋਂ ਹਿਸਾਬ ਨਾ ਲਓ, ਮੈਨੂੰ ਦੱਸੋ, ਮੈਂ ਗੱਲ ਕਰਦਾ। ਇਸ ਕਰਕੇ ਫਿਰ ਉੱਥੇ ਜਿਹੜਾ ਸੱਜਣ ਹੋਏਗਾ, ਜੇ ਸਾਡਾ ਸਤਿਗੁਰ ਸੱਜਣ ਹੋਏਗਾ, ਫਿਰ ਗੁਰੂ ਪਿਆਰਿਓ ਸਾਨੂੰ ਉੱਥੇ ਦਲੀਲਾਂ ਦੇਣ ਦੀ ਲੋੜ ਨਹੀਂ, ਸਾਨੂੰ ਉੱਥੇ ਆਪਣੀ ਗੱਲਬਾਤ ਰੱਖਣ ਦੀ ਜ਼ਰੂਰਤ ਨਹੀਂ। ਫਿਰ ਸਾਡੀ ਵਕਾਲਤ ਸਾਡਾ ਸਤਿਗੁਰ ਕਰੇਗਾ। ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸੰਨ। ਜਿੱਥੇ ਲੇਖਾ ਮੰਗਿਆ ਜਾਏਗਾ ਨਾ, ਫਿਰ ਸਾਡਾ ਸਤਿਗੁਰ, ਸਾਡਾ ਰਹਿਬਰ, ਸਾਡਾ ਗੁਰੂ ਉੱਥੇ ਖੜ੍ਹੇਗਾ। ਇਸ ਕਰਕੇ ਸਤਿਗੁਰ ਨੂੰ ਸੱਜਣ ਬਣਾਉਣਾ ਚਾਹੀਦਾ ਹੈ। ਜਦੋਂ ਸਤਿਗੁਰ ਸੱਜਣ ਬਣ ਗਿਆ, ਫਿਰ ਨਾਮ ਜੀਵਨ ਦੇ ਵਿੱਚ ਵਸ ਜਾਂਦਾ ਹੈ ਅਤੇ ਜੀਵਨ ਦੇ ਵਿੱਚ ਵਸਣ ਕਰਕੇ ਤਨ ਮਨ ਥੀਵੈ ਹਰਿਆ, ਤਨ ਅਤੇ ਮਨ ਹਰਾ ਹੋ ਜਾਂਦਾ ਹੈ, ਸੋਹਣਾ ਹੋ ਜਾਂਦਾ ਹੈ। ਜਿਵੇਂ ਆਪਾਂ ਕਹਿੰਦੇ ਨਾ ਬਨਸਪਤੀ ਹੈ ਜਿਹੜੀ, ਫੁੱਲ ਨੇ, ਬੂਟੇ ਨੇ, ਦਰੱਖਤ ਨੇ, ਇਹ ਬੜੇ ਸੋਹਣੇ ਲੱਗਦੇ ਨੇ ਜਦੋਂ ਖਿੰਡ ਜਾਂਦੇ ਨੇ, ਫੁੱਲ ਪੱਤੇ ਨਿਕਲ ਆਉਂਦੇ ਨੇ, ਬਹਾਰ ਆ ਜਾਂਦੀ ਹੈ, ਕਿੰਨੇ ਸੋਹਣੇ ਲੱਗਦੇ ਨੇ, ਹਰਿਆਲੀ ਆ ਜਾਂਦੀ ਹੈ। ਆਪਾਂ ਕਹਿੰਦੇ ਹਾਂ ਕੁਦਰਤ ਕਿੰਨੀ ਸੁਹਾਵਣੀ ਹੋ ਗਈ ਹੈ। ਬਾਹਰੋਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਿੰਨੀ ਸੋਹਣੀ ਕੁਦਰਤ ਸੁਹਾਵਣੀ ਲੱਗੇਗੀ, ਕਿਉਂਕਿ ਸਭ ਕੁਝ ਹਰਾ ਭਰਾ ਹੈ, ਇਸੇ ਤਰ੍ਹਾਂ ਤੇਰੇ ਜੀਵਨ ਦੇ ਵਿੱਚ ਤੇਰੇ ਕਰਮ ਇੰਦਰੇ, ਗਿਆਨ ਇੰਦਰੇ ਵੀ ਹਰੇ ਭਰੇ ਹੋ ਜਾਣਗੇ, ਭਾਵ ਸੁਹਾਵਣੇ ਹੋ ਜਾਣਗੇ, ਬੜੇ ਸੋਹਣੇ ਹੋ ਜਾਣਗੇ। ਜਦੋਂ ਤੂੰ ਸਤਿਗੁਰੂ, ਜਦੋਂ ਤੂੰ ਆਪਣੇ ਰਹਿਬਰ ਨੂੰ, ਜਦੋਂ ਤੂੰ ਆਪਣੇ ਗੁਰੂ ਨੂੰ ਆਪਣਾ ਸੱਜਣ ਬਣਾ ਲਿਆ। ਅਤੇ ਸੱਜਣ ਬਣਾਉਣ ਦੇ ਨਾਲ ਨਾਨਕ ਨਾਮ ਮਿਲੈ ਤਾਂ ਜੀਵਾਂ, ਐਸੀ ਅਵਸਥਾ ਬਣ ਜਾਏਗੀ ਕਿ ਹੇ ਨਾਨਕ, ਜਦੋਂ ਨਾਮ ਮਿਲੇ ਤਾਂ ਹੀ ਜਿਉਏਗਾ, ਜੇ ਨਾਮ ਵਿਸਰ ਜਾਵੇ ਆਖਾਂ ਜੀਵਾਂ ਵਿਸਰੈ ਮਰ ਜਾਉ। ਅਤੇ ਜਦੋਂ ਵਿਸਰੇ ਵਿਸਰ ਜਾਏਗਾ ਨਾ, ਤੈਨੂੰ ਇੰਝ ਪ੍ਰਤੀਤ ਹੋਏਗਾ ਕਿ ਮੈਂ ਤਾਂ ਭਾਈ ਮਰ ਹੀ ਗਿਆ। ਇਸ ਕਰਕੇ ਸਤਿਗੁਰ ਨੂੰ ਸੱਜਣ ਬਣਾ ਕੇ, ਰੱਬ ਦਾ ਨਾਮ ਜੀਵਨ ਦੇ ਵਿੱਚ ਵਸਾ ਕੇ ਤਨ ਅਤੇ ਮਨ ਨੂੰ ਥੀਵੈ ਹਰਿਆ, ਭਾਵ ਹਰਿਆ ਬਣਾ ਲਓ, ਸੋਹਣਾ ਬਣਾ ਲਓ। ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਸ਼ਲੋਕ ਦੇ ਵਿੱਚ ਸਾਨੂੰ ਇਹ ਉਪਦੇਸ਼ ਦੇਣਾ ਕਰਦੇ ਨੇ ਕਿ ਭਾਈ ਅਰਦਾਸ ਕਰਿਆ ਕਰ, ਬੇਨਤੀ ਕਰਿਆ ਕਰ ਕਿ ਮੈਨੂੰ ਨਿਰਗੁਣਿਆਰੇ ਨੂੰ ਕੋਈ ਗੁਣ ਨਹੀਂ ਹੈ, ਮੇਰੇ ਜੀਵਨ ਦੇ ਵਿੱਚ ਕੋਈ ਐਸਾ ਚੱਜ ਦਾ ਫੁਰਨਾ, ਚੱਜ ਦਾ ਵਿਚਾਰ ਨਹੀਂ ਕਿ ਮੈਂ ਤੇਰੇ ਗੁਣ ਗਾ ਸਕਾਂ, ਕਿ ਮੈਂ ਤੇਰੇ ਉਪਕਾਰਾਂ ਦਾ, ਤੇਰੀ ਦਿੱਤੀ ਹੋਈ ਇਹ ਦੌਲਤ ਸ਼ੋਹਰਤ, ਬ੍ਰਹਿਮੰਡ ਦੇ ਵਿੱਚ ਦਿੱਤੇ ਹੋਏ ਸਵਾਸਾਂ ਦਾ ਮੈਂ ਸੱਚੇ ਪਾਤਸ਼ਾਹ ਸ਼ੁਕਰਾਨਾ ਕਰ ਸਕਾਂ, ਇੰਨੀ ਮੇਰੇ ਵਿੱਚ ਤਾਕਤ ਨਹੀਂ। ਆਪੇ ਤਰਸ ਪਇਓਈ, ਤੂੰ ਆਪੇ ਤਰਸ ਕਰ, ਆਪੇ ਰਹਿਮਤ ਕਰ, ਮੈਨੂੰ ਇੰਨੇ ਜੋਗਾ ਬਣਾ ਕਿ ਮੈਂ ਆਪ ਜੀ ਦਾ ਸ਼ੁਕਰਾਨਾ ਕਰ ਸਕਾਂ। ਸੋ ਗੁਰੂ ਪਾਤਸ਼ਾਹ ਮਿਹਰ ਕਰਨ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਨੇ। ਜਿੰਨੀਆਂ ਵੀ ਸੰਗਤਾਂ ਨੇ ਗੁਰੂ ਘਰ ਹਾਜ਼ਰੀ ਭਰੀ ਹੈ, ਸਭਨਾਂ ਦਾ ਧੰਨਵਾਦ ਜੀ। ਹੋਈਆਂ ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।